ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਗੋਭੀ ਗਾਜਰਾਂ ਦਾ ਖੱਟਾ ਮਿੱਠਾ ਅਚਾਰ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲੇ ਮਿਲਣ। ਤੇ ਆਓ ਹੁਣ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਲਈ ਮੈਂ ਅੱਧਾ ਕਿਲੋ ਗਾਜਰਾਂ ਲਈਆਂ ਏ ਤੇ ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਛਿੱਲ ਕੇ, ਧੋ ਕੇ ਤੇ ਲੰਬੇ ਪਤਲੇ ਟੁਕੜਿਆਂ 'ਚ ਕੱਟ ਲਿਆ ਏ। ਤੇ ਇੱਕ ਕਿਲੋ ਮੈਂ ਗੋਭੀ ਲਈ ਏ। ਗੋਭੀ ਨੂੰ ਵੀ ਮੈਂ ਚੰਗੀ ਤਰ੍ਹਾਂ ਨਾਲ ਧੋ ਕੇ ਤੇ ਇਹਨੂੰ ਇਦਾਂ ਥੋੜੇ ਛੋਟੇ ਟੁਕੜਿਆਂ 'ਚ ਕੱਟ ਲਿਆ। ਇਹਦੇ ਜ਼ਿਆਦਾ ਵੱਡੇ ਫੁੱਲ ਨਹੀਂ ਕਰਨੇ, ਥੋੜੇ ਮੀਡੀਅਮ ਜਿਹੇ ਸਾਈਜ਼ ਦੇ ਇਹਦੇ ਫੁੱਲ ਰੱਖਾਂਗੇ। ਗੋਭੀ ਨੂੰ ਤੇ ਗਾਜਰਾਂ ਨੂੰ ਦੋਨਾਂ ਨੂੰ ਮੈਂ ਸੁਕਾ ਕੇ ਰੱਖ ਲਿਆ ਏ। ਜੇ ਤੁਸੀਂ ਚਾਹੋ ਤੁਸੀਂ ਇਹਦੇ ਵਿੱਚ ਸ਼ਲਗਮ, ਮੂਲੀ ਇਹਦਾ ਵੀ ਅਚਾਰ ਬਣਾ ਸਕਦੇ ਜੇ, ਪਰ ਮੈਂ ਇਕੱਲਾ ਗੋਭੀ ਤੇ ਗਾਜਰਾਂ ਦਾ ਅਚਾਰ ਬਣਾਵਾਂਗੀ। ਹੁਣ ਅਸੀਂ ਸਭ ਤੋਂ ਪਹਿਲੇ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ। ਇਹਦੇ ਵਿੱਚ ਕੁਝ ਖੜੇ ਮਸਾਲੇ ਪਾ ਕੇ ਉਹਨਾਂ ਨੂੰ ਹਲਕਾ ਹਲਕਾ ਜਿਹਾ ਭੁੰਨ ਲਾਂਗੇ। ਇੱਕ ਚਮਚ ਸੌਂਫ ਪਾਵਾਂਗੇ, ਇੱਕ ਚਮਚ ਕਾਲੀਆਂ ਮਿਰਚਾਂ, ਅੱਧਾ ਚਮਚ ਸਾਬਤ ਧਨੀਆ ਪਾ ਦਾਂਗੇ, ਇੱਕ ਚਮਚ ਜੀਰਾ ਪਾ ਦਾਂਗੇ, ਇੱਕ ਚਮਚ ਇਹਦੇ ਵਿੱਚ ਪੀਲੀ ਸਰੋਂ ਪਾ ਦਾਂਗੇ। ਸਾਰੇ ਮਸਾਲਿਆਂ ਨੂੰ ਹਲਕਾ ਹਲਕਾ ਜਿਹਾ ਸੇਕ ਲਵਾ ਲਾਂਗੇ। ਮਸਾਲੇ ਸਾਡੇ ਹਲਕੇ ਹਲਕੇ ਭੁੰਨੇ ਗਏ ਆ। ਇਹ ਚੋਂ ਸਿਰਫ ਇਹਨਾਂ ਦਾ ਮੋਇਸਚਰ ਖਤਮ ਕਰਨ ਲਈ ਇਹਨਾਂ ਨੂੰ ਭੁੰਨਣਾ ਹੈ। ਬਾਹਰ ਕੱਢ ਲਾਂਗੇ ਮਸਾਲਿਆਂ ਨੂੰ। ਕੜਾਈ ਵਿੱਚ ਹੁਣ ਇੱਕ ਵੱਡੀ ਕੜਛੀ ਦੇ ਕਰੀਬ ਸਰੋਂ ਦਾ ਤੇਲ ਪਾ ਕੇ ਤੇਲ ਗਰਮ ਕਰਾਂਗੇ। ਬਹੁਤ ਜ਼ਿਆਦਾ ਇਹਦੇ ਵਿੱਚ ਤੇਲ ਪਾਉਣ ਦੀ ਲੋੜ ਨਹੀਂ ਹੁੰਦੀ, ਇਹਦੇ ਵਿੱਚ ਥੋੜਾ ਹੀ ਤੇਲ ਪਾਈਦਾ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਜਦ ਇਹ ਸਾਡੇ ਮਸਾਲੇ ਥੋੜੇ ਠੰਡੇ ਹੋ ਜਾਣਗੇ, ਇਹਨਾਂ ਨੂੰ ਹਲਕਾ ਹਲਕਾ ਜਿਹਾ ਦੜਫੜ ਕਰਕੇ ਪੀਸ ਲਾਂਗੇ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਥੋੜਾ ਜਿਹਾ ਠੰਡਾ ਕਰ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਹਿੰਗ ਪਾ ਦਾਂਗੇ, ਅੱਧਾ ਚਮਚ ਜੀਰਾ, ਇੱਕ ਚਮਚ ਇਹਦੇ ਵਿੱਚ ਰਾਈ ਪਾਵਾਂਗੇ। ਹਲਕਾ ਹਲਕਾ ਇਹਨਾਂ ਨੂੰ ਭੁੰਨਣ ਦੇ ਬਾਅਦ ਇੱਕ ਵੱਡਾ ਚਮਚ ਇਹਦੇ ਵਿੱਚ ਲਸਣ ਦਾ, ਲਸਣ ਨੂੰ ਚੰਗੀ ਤਰ੍ਹਾਂ ਪੀਸ ਕੇ ਫੇਰ ਪਾਵਾਂਗੇ। ਗੈਸ ਦੀ ਫਲੇਮ ਹੁਣ ਚਾਲੂ ਕਰ ਦਾਂਗੇ। ਥੋੜਾ ਜਿਹਾ ਜਦੋਂ ਇਹਦਾ ਰੰਗ ਬਦਲਣ ਲੱਗ ਜਾਏਗਾ, ਇਹਦੇ ਵਿੱਚ ਇੱਕ ਚਮਚ ਅਦਰਕ ਦਾ ਪੀਸ ਕੇ ਪਾ ਦਾਂਗੇ। ਇਹਨੂੰ ਵੀ ਥੋੜੀ ਦੇਰ ਲਈ ਭੁੰਨ ਲਾਂਗੇ। ਅਦਰਕ ਲਸਣ ਭੁੰਨਿਆ ਗਿਆ ਹੈ। ਹੁਣ ਇਹਦੇ ਵਿੱਚ ਗਾਜਰਾਂ ਪਾ ਦਾਂਗੇ, ਨਾਲ ਹੀ ਅਸੀਂ ਗੋਭੀ ਵੀ ਪਾ ਦਾਂਗੇ। ਹੁਣ ਅਸੀਂ ਇਹਨਾਂ ਨੂੰ ਮੀਡੀਅਮ ਜਿਹੀ ਫਲੇਮ ਤੇ ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ। ਸਬਜ਼ੀਆਂ ਨੂੰ ਇੱਕ ਦੋ ਮਿੰਟ ਪਕਾਉਣ ਦੇ ਬਾਅਦ ਅਸੀਂ ਇਹਦੇ ਵਿੱਚ ਬਾਕੀ ਸਾਰੇ ਸੁੱਕੇ ਮਸਾਲੇ ਪਾ ਲਾਂਗੇ। ਇੱਕ ਚਮਚ ਇਹਦੇ ਵਿੱਚ ਨਮਕ ਪਾਵਾਂਗੇ, ਇਹ ਸੇਂਧਾ ਨਮਕ ਆ, ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਕਾਲੇ ਨਮਕ ਦਾ ਪਾਵਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਪਾ ਦਾਂਗੇ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਤੁਸੀਂ ਚਾਹੋ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਸਕਦੇ ਜੇ। ਮੈਂ ਇਹਦੇ ਵਿੱਚ ਦੂਸਰੀ ਲਾਲ ਮਿਰਚ ਪਾਵਾਂਗੀ, ਅੱਧਾ ਚਮਚ ਲਾਲ ਮਿਰਚ ਪਾਈ ਹੈ। ਨਾਲ ਹੀ ਅਸੀਂ ਇਹਦੇ ਵਿੱਚ ਇੱਕ ਚਮਚ ਜਵੈਣ ਪਾ ਦਾਂਗੇ। ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਨੂੰ। ਮੀਡੀਅਮ ਜਿਹੇ ਫਲੇਮ ਤੇ ਇੱਕ ਤੋਂ ਦੋ ਮਿੰਟ ਲਈ ਇਹਨੂੰ ਹੋਰ ਪਕਾ ਲਾਂਗੇ। ਹੁਣ ਅਸੀਂ ਜਿਹੜੇ ਬਾਕੀ ਸਾਰੇ ਮਸਾਲੇ ਪੀਸ ਕੇ ਰੱਖੇ ਉਹ ਵੀ ਪਾ ਦਾਂਗੇ ਇਹਦੇ ਵਿੱਚ, ਮਿਕਸ ਕਰ ਲਾਂਗੇ। ਇਹ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਤੇ ਤੁਸੀਂ ਇਹਨੂੰ ਜੇ ਸਟੋਰ ਕਰਕੇ ਰੱਖਣਾ ਹੈ ਤੇ ਤੁਸੀਂ ਇਹਨੂੰ ਦੋ ਦਿਨ ਦੀ ਧੁੱਪ ਲਵਾ ਕੇ ਫਿਰ ਤੁਸੀਂ ਸਟੋਰ ਕਰਕੇ ਰੱਖ ਸਕਦੇ ਜੇ। ਤੇ ਜੇ ਤੁਹਾਡਾ ਅਚਾਰ ਜਲਦੀ ਖਤਮ ਹੋ ਜਾਣਾ ਹੈ ਫਿਰ ਤੁਸੀਂ ਇਹਨੂੰ ਇੱਕ ਦਿਨ ਦੀ ਧੁੱਪ ਲਵਾ ਕੇ, ਤਿੰਨ ਚਾਰ ਘੰਟੇ ਦੀ ਧੁੱਪ ਲਵਾ ਕੇ ਅਚਾਰ ਬਣਾ ਲਓ, ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਦੋ ਛੋਟੇ ਚਮਚ ਦੇ ਕਰੀਬ ਗੁੜ ਪਾ ਦਾਂਗੇ ਤੇ ਥੋੜਾ ਜਿਹਾ ਅਸੀਂ ਸਿਰਕਾ ਲਿਆਏ, ਚਿੱਟਾ ਸਿਰਕਾ, ਉਹ ਪਾ ਦਾਂਗੇ ਇਹਦੇ ਵਿੱਚ। ਸਿਰਕੇ ਨਾਲ ਜਿਹੜਾ ਅਚਾਰ ਹੈ ਉਹ ਜਲਦੀ ਖਰਾਬ ਨਹੀਂ ਹੁੰਦਾ। ਗੁੜ ਦੀ ਜਗ੍ਹਾ ਤੁਸੀਂ ਚੀਨੀ ਵੀ ਪਾ ਸਕਦੇ ਜੇ, ਤੁਹਾਡੀ ਆਪਣੀ ਪਸੰਦ ਹੈ। ਜੇ ਤੁਹਾਨੂੰ ਗੁੜ ਪਸੰਦ ਆ ਤੁਸੀਂ ਗੁੜ ਪਾ ਸਕਦੇ ਜੇ, ਜੇ ਤੁਸੀਂ ਗੁੜ ਨਹੀਂ ਪਸੰਦ ਕਰਦੇ ਤੁਸੀਂ ਚੀਨੀ ਵੀ ਪਾ ਸਕਦੇ ਜੇ। ਥੋੜੀ ਦੇਰ ਲਈ ਅਸੀਂ ਇਹਨੂੰ ਹੋਰ ਪਕਾ ਲਾਂਗੇ। ਹੁਣ ਗੁੜ ਹੁਣ ਪੂਰਾ ਮੈਲਟ ਹੋ ਚੁੱਕਾ ਹੈ ਤੇ ਸਬਜ਼ੀਆਂ ਵੀ ਸਾਡੀਆਂ ਬਹੁਤ ਵਧੀਆ ਤਰ੍ਹਾਂ ਪੱਕ ਚੁੱਕੀਆਂ ਹੈ। ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ, ਸੱਤਰ ਤੋਂ ਅੱਸੀ ਪਰਸੈਂਟ ਤੱਕ ਸਬਜ਼ੀਆਂ ਨੂੰ ਪਕਾਉਣਾ ਹੈ।
ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ ਤੇ ਇਹਨੂੰ ਹੁਣ ਥੋੜੀ ਦੇਰ ਠੰਡਾ ਹੋਣ ਲਈ ਇਦਾਂ ਹੀ ਰੱਖ ਲਾਂਗੇ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਅਸੀਂ ਇਹਨੂੰ ਕਿਸੇ ਕੱਚ ਦੇ ਡੱਬੇ ਵਿੱਚ ਕੱਢ ਲਾਂਗੇ ਜਾਂ ਕਿਸੇ ਇਹਨੂੰ ਮਰਦਬਾਨ 'ਚ ਕੱਢ ਲਾਂਗੇ। ਤੇ ਜਿਸ ਵੀ ਮਰਦਬਾਨ 'ਚ ਅਸੀਂ ਅਚਾਰ ਨੂੰ ਕੱਢਣਾ ਹੈ, ਉਹਨੂੰ ਪਹਿਲੇ ਚੰਗੀ ਤਰ੍ਹਾਂ ਨਾਲ ਧੋ ਕੇ ਧੁੱਪੇ ਸੁਕਾ ਕੇ ਫਿਰ ਅਸੀਂ ਉਹਦੇ ਵਿੱਚ ਅਚਾਰ ਕੱਢਾਂਗੇ, ਫਿਰ ਹੀ ਸਾਡਾ ਅਚਾਰ ਵਧੀਆ ਬਣ ਕੇ ਤਿਆਰ ਹੁੰਦਾ। ਅਚਾਰ ਹੁਣ ਠੰਡਾ ਹੋ ਗਿਆ ਏ। ਹੁਣ ਅਸੀਂ ਇਹਨੂੰ ਮਰਦਬਾਨ 'ਚ ਕੱਢ ਲਾਂਗੇ। ਮਰਦਬਾਨ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਕੇ ਧੁੱਪ 'ਚ ਸੁਕਾ ਲਿਆ ਏ। ਫਿਰ ਅਸੀਂ ਇਹਦੇ ਵਿੱਚ ਅਚਾਰ ਕੱਢਾਂਗੇ। ਇਹ 'ਚੋਂ ਜਦੋਂ ਵੀ ਅਚਾਰ ਕੱਢਣਾ ਹੈ, ਇਹਦੇ ਵਿੱਚ ਗਿੱਲਾ ਚਮਚ ਨਹੀਂ ਲਾਉਣਾ, ਸੁੱਕੇ ਚਮਚ ਨਾਲ ਇਹਨੂੰ ਅਚਾਰ ਨੂੰ ਕੱਢਣਾ ਹੈ। ਅਚਾਰ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।